ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇਜ਼ਨਗਰ ਇਲਾਕੇ ਦੇ ਵਿੱਚ ਪਿਛਲੇ ਦਿਨੀ ਪਿਓ ਪੁੱਤ ਦੇ ਕਤਲ ਦੇ ਮਾਮਲੇ ਦੇ ਵਿੱਚ ਪਰਿਵਾਰ ਵਾਲਿਆਂ ਦੇ ਵੱਲੋਂ ਫਿਰ ਥਾਣੇ ਦੇ ਬਾਹਰ ਧਰਨਾ ਦਿੱਤਾ ਗਿਆ ਹੈ ਤੇ ਮੰਗ ਕੀਤੀ ਗਈ ਹੈ ਕਿ ਉਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਅਜੇ ਤੱਕ ਆਰੋਪੀ ਫੜੇ ਨਹੀਂ ਗਏ ਹਨ। ਪਰਿਵਾਰ ਵਾਲਿਆਂ ਦਾ ਇਹ ਵੀ ਕਹਿਣਾ ਹੈ ਕਿ ਮੁੰਡੇ ਦੇ ਪਿਓ ਨੇ ਘਰ ਦੇ ਵਿੱਚ ਆ ਕੇ ਕੁੜੀ ਦੇ ਪਿਓ ਅਤੇ ਭਰਾ ਦਾ ਕਤਲ ਕੀਤਾ ਅਤੇ ਅਜੇ ਤੱਕ ਦੋਸ਼ੀ ਫਰਾਰ ਹੈ। ਬਾਕੀ ਲੋਕਾਂ ਦੇ ਖਿਲਾਫ ਵੀ FIR ਦਰਜ ਕੀਤੀ ਜਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਉਹ ਮ੍ਰਿਤਕ ਲੜਕੇ ਦਾ ਅੰਤਮ ਸੰਸਕਾਰ ਤਦ ਤੱਕ ਨਹੀਂ ਕਰਨਗੇ ਜਦੋਂ ਤੱਕ ਪੁਲਿਸ ਦੇ ਵੱਲੋਂ ਸਾਰੇ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾ।
ਸਮੂਹ ਭਾਈਚਾਰਕ ਸਾਂਝ, ਜਿੰਨੀਆਂ ਵੀ ਬਰਾਦਰੀਆਂ, ਉਹ ਇਹ ਚਾਹੁੰਦੀਆਂ ਨੇ ਜਿਹੜਾ ਇਹ ਘਟਨਾ ਹੋਈ ਹੈ, ਜੋ ਕਤਲ ਹੋਏ ਨੇ, ਇਹ ਸਾਰੇ ਪਰਿਵਾਰ ਆਪਣੇ ਬੱਚਿਆਂ ਤੇ ਲੈ ਕੇ ਬੈਠੇ ਨੇ ਕਿ ਇਹਨਾਂ ਦੇ ਨਹੀਂ, ਇਹ ਸਾਡੇ ਨਾਲ ਹੋਇਆ ਹੈ। ਜੇ ਅੱਜ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਕਦੀ ਨਹੀਂ ਮਿਲੇਗਾ। ਮੈਂ ਧੰਨਵਾਦ ਕਰਦਾ ਹਾਂ, ਮੀਡੀਆ ਚੌਥਾ ਥੰਮ੍ਹ ਹੈ, ਮੈਂ ਧੰਨਵਾਦ ਕਰਦਾ ਇੰਸਪੈਕਟਰ ਸਾਹਿਬ ਦਾ, ਪੁਲਿਸ ਪ੍ਰਸ਼ਾਸਨ ਦਾ ਵੀ। ਪਰ ਅਸੀਂ ਇਹ ਕਹਿੰਦੇ ਹਾਂ ਵੀ ਤਰਲੀਮਾ ਬਿਆਨ ਹੋ ਚੁੱਕਾ ਹੈ। ਤਰਲੀਮਾ ਬਿਆਨ ਹੋਣ ਤੋਂ ਬਾਅਦ ਉਹ ਬੰਦੇ ਚਲੋ ਘਰੋਂ ਭਗੌੜੇ ਹੋਣਗੇ, ਪਰ ਉਹਦੀ ਕਾਪੀ ਜੱਗ ਜ਼ਾਹਿਰ ਕਰਕੇ ਜਨਤਾ ਦੇ ਹਵਾਲੇ ਕੀਤੀ ਜਾਵੇ। ਜੇਕਰ ਉਹਨਾਂ ਬੰਦਿਆਂ, ਉਹ ਤਰਲੀਮੇ ਬਿਆਨ ਦੇ ਵਿੱਚ ਜਿਹੜੇ ਬੰਦਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ, ਜਿਹੜੇ ਮੌਕੇ ਵਾਰਦਾਤ ਤੇ ਮੌਜੂਦ ਸੀ, ਜੇ ਸੰਸਕਾਰ ਤੋਂ ਪਹਿਲਾਂ ਇੱਕ ਦਿਨ ਲੱਗ ਜੇ, 2 ਦਿਨ ਲੱਗ ਜੇ, 3 ਦਿਨ ਲੱਗ ਜੇ, ਉਹਨਾਂ ਦੇ ਵਿੱਚ ਦੋਸ਼ੀ ਗ੍ਰਿਫਤਾਰ ਨਾ ਕੀਤੇ ਤੇ ਇਹ ਸਮਝ ਲੈਣਾ ਕਿ ਮੈਂ ਨਾਲੇ ਬੇਨਤੀ ਵੀ ਕਰਦਾ, ਭਾਵੇਂ ਕਾਂਗਰਸੀ ਹੋਣ, ਅਕਾਲੀ ਦਲ ਹੋਣ, ਬੀਜੇਪੀ ਹੋਵੇ, Aam Aadmi Party ਹੋਵੇ, ਇਹ ਸਾਰੇ ਇਸ ਗੱਲ ਨੂੰ ਜਾਣਨ ਕਿ ਤੁਹਾਡੇ ਭਲਕੇ ਤੁਹਾਡੇ ਬੱਚਿਆਂ ਦੇ ਨਾਲ ਵੀ ਇਹ ਹੋ ਸਕਦਾ ਹੈ। ਮੈਂ ਮੈਡਮ ਨੂੰ, ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਕਿ ਦੇਖੋ, ਜੇ ਅੱਜ ਤੁਸੀਂ ਇਹ ਕਹਿੰਦੇ ਜੇ ਕਿ ਇਹ ਧੂੰਆਂ ਉੱਠ ਰਿਹਾ ਹੈ, ਇਹ ਜਵਾਲਾ ਦਾ ਰੂਪ ਨਾ ਲੈ ਬੈਠੇ। ਜੇ ਇਹ ਜਵਾਲਾ ਦਾ ਰੂਪ ਲੈ ਬੈਠਾ, ਇੱਕ ਮਾਂ ਦੀਆਂ ਜਿੱਥੇ ਜਿੱਥੇ ਧਾਹਾਂ ਲੈ ਬੈਠੀਆਂ, ਤੇ ਇਹ ਨਾ ਹੋਵੇ ਕਿ ਸਾਡੇ ਵਰਗੇ ਬੱਚੇ ਆਪਣੀਆਂ ਖੂਨ ਦੀਆਂ ਬਲੀਆਂ ਬਾਹਰ ਥਾਣੇ ਦੇ ਬਾਹਰ ਦੇ ਕੇ ਬਾਅਦ 'ਚੋਂ ਤੁਹਾਡੇ ਕੋਲ ਕਾਪੀ ਲੈਣ।
ਜੋ ਘਟਨਾ ਹੋਈ ਹੈ ਜੀ, ਸਾਡੀ ਪਰਿਵਾਰ ਦੇ ਨਾਲ ਪੂਰੀ ਹਮਦਰਦੀ ਆ। ਬਹੁਤ ਮਾੜੀ ਘਟਨਾ ਹੋਈ ਆ ਤੇ ਪੁਲਿਸ ਪ੍ਰਸ਼ਾਸਨ ਵੀ ਆਪਣਾ ਜਿਹੜਾ ਚੰਗੀ ਤਰ੍ਹਾਂ ਪੂਰਾ ਸਾਥ ਦਿੰਦਾ ਪਿਆ ਆ। ਇਹਦੇ ਵਿੱਚ ਕੋਈ ਇਹੋ ਜਿਹੀ ਕੁਤਾਹੀ ਨਹੀਂ ਹੋ ਰਹੀ। ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਨੰਬਰ ਉਹਨਾਂ ਦੇ ਟਰੇਸਿੰਗ ਤੇ ਲੱਗਣਾ ਚਾਹੁੰਦੇ ਸੀ, ਅਸੀਂ ਚੈੱਕ ਕੀਤੇ ਆ, ਮੈਡਮ ਨੇ ਸਾਰੇ ਟਰੇਸਿੰਗ ਤੇ ਲਵਾਏ ਆ। ਜਿਹੜੇ ਜਿਹੜੇ ਘਰਾਂ ਦੇ ਵਿੱਚ ਸੰਭਾਵਨਾ ਹੋ ਸਕਦੀ ਸੀ ਕਿ ਉਹ ਰਹਿ ਸਕਦੇ, ਉੱਥੇ ਛਾਪੇਮਾਰੀ ਹੁੰਦੀ ਪਈ ਆ। ਬਾਕੀ ਪਰਿਵਾਰ ਦੇ ਨਾਲ ਅਸੀਂ ਡਟ ਕੇ ਖੜੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਨੁਕਸਾਨ ਨਹੀਂ, ਕੋਈ ਕੁਝ ਨਹੀਂ, ਆਪਾਂ ਉਹਨਾਂ ਦੇ ਨਾਲ ਖਲੋਤੇ ਆ। ਬਾਕੀ ਅੱਗੋਂ ਵਾਸਤੇ ਵੀ ਜਿਹੜੇ ਤਰੀਕੇ ਪਰਿਵਾਰ ਨੂੰ ਸਾਡੀ ਲੋੜ ਹੋਏਗੀ, ਅਸੀਂ ਹਰ ਟਾਈਮ ਇਹਨਾਂ ਦੇ ਨਾਲ ਖਲੋਤੇ ਰਵਾਂਗੇ, ਹਾਜ਼ਰ ਰਵਾਂਗੇ। ਇਸ ਚੀਜ਼ ਨੂੰ ਕਿਸੇ ਵੀ ਤਰੀਕੇ ਨਾਲ ਰਾਜਨੀਤਿਕ ਮੋੜ ਨਾ ਦੇਵੋ। ਪਰਿਵਾਰ ਪਹਿਲਾਂ ਹੀ ਬਹੁਤ ਜ਼ਿਆਦਾ ਦੁੱਖ ਦੇ ਵਿੱਚ ਹੈਗਾ ਤੇ ਉਹਨਾਂ ਦੇ ਨਾਲ ਸਹੀ ਉਹਨਾਂ ਨੂੰ ਸਲਾਹ ਦੇ ਕੇ ਤਾਂ ਉਹਨਾਂ ਨੂੰ ਸਹੀ ਮੋੜ ਦਿਓ ਇਸ ਚੀਜ਼ ਨੂੰ।
ਪੂਰਾ ਭਰੋਸਾ, ਮੈਡਮ ਪੂਰਾ ਕੰਮ ਕਰੇਗੀ, ਪੂਰਾ ਸਹੀ ਤਰੀਕੇ ਨਾਲ ਕੰਮ ਕਰੇਗੀ, ਠੀਕ ਹੈ। ਅਸੀਂ ਮੈਡਮ ਨਾਲ ਸਾਡੀ ਗੱਲ ਪੂਰੀ ਸੁਣਦੇ ਵੀ ਮੈਡਮ, ਐਸੀ ਕੋਈ ਗੱਲ ਨਹੀਂ ਹੈਗੀ।
ਜਿਹੜੇ ਨਾਮ ਦਰਜ ਕੀਤੇ ਗਏ, ਉਹਨਾਂ ਦੀ ਕਾਪੀ ਦੇ ਕੇ ਸਾਨੂੰ ਪੋਸਟਮਾਰਟਮ ਤੇ ਉਹਨਾਂ ਦਾ ਅੰਤਿਮ ਸੰਸਕਾਰ ਦਾ ਜਿਹੜੀ ਰਸਮ ਆ ਪੂਰੀ ਕਰਨ ਵਾਸਤੇ ਭੇਜਿਆ ਜਾਵੇ, ਪਹਿਲਾਂ ਕਾਪੀ ਦਿੱਤੀ ਜਾਵੇ ਜਿਨ੍ਹਾਂ ਦੇ ਨਾਮ ਦਰਜ ਹੋਏ ਆ।
ਹਾਂ। ਮੈਡਮ ਨੇ ਭਰੋਸਾ ਦਿੱਤਾ ਹੈ ਕਿ ਆਪ ਕਾਪੀ ਹੋਣੇ ਦੇ ਰਹੇ ਆ ਤੇ ਸਾਨੂੰ ਯਕੀਨ ਹੈ ਜ਼ਰੂਰ ਦੇਣਗੇ, ਠੀਕ ਹੈ। ਕਾਨੂੰਨ ਤੇ ਸਾਨੂੰ ਪੂਰਾ ਭਰੋਸਾ ਹੈ, ਠੀਕ ਹੈ।
FIR ਦੀ ਕਾਪੀ ਸਾਨੂੰ ਛੇਤੀ ਚਾਹੀਦੀ। 3 ਘੰਟੇ ਹੋ ਗਏ, ਅਸੀਂ ਖੱਪ ਗਏ ਜੇ ਇੱਥੇ। ਪਹਿਲਾਂ ਮੇਰਾ ਜੀਜਾ ਰੋਲਿਆ ਜੇ, ਹੁਣ ਮੇਰਾ ਭਨੇਵਾ ਰੋਲੇ ਹੁੰਦੇ ਜੇ।
ਉਹਦੀ ਕਾਪੀ ਮੋਹਰ ਲੱਗੀ ਹੋਣੀ ਚਾਹੀਦੀ
ਸਾਨੂੰ ਛੇਤੀ ਇਨਸਾਫ ਮਿਲਣਾ ਚਾਹੀਦਾ। ਫਾਸਟ ਟਰੈਕ ਕੋਰਟ ਦੇ ਵਿੱਚ ਸਾਡਾ ਕੇਸ ਲੱਗਣਾ ਚਾਹੀਦਾ ਵਾ, ਫਾਸਟ ਟਰੈਕ ਦੇ ਵਿੱਚ ਲੱਗਣਾ ਚਾਹੀਦਾ। ਉਹ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਆ। ਜਿੰਨਾ ਚਿਰ ਤੱਕ ਉਹ ਮੁੱਕੇਗਾ ਨਹੀਂ ਨਾ, ਓਨਾ ਚਿਰ ਸਾਨੂੰ ਠੰਡ ਨਹੀਂ ਜੇ ਪੈਣੀ।
ਤੁਹਾਨੂੰ ਪੂਰੀ ਬਰਾਦਰੀ ਤੇ ਪੂਰੇ ਇਲਾਕੇ ਤੇ ਮਾਣ ਆ ਨਾ, ਇਲਾਕਾ ਤੁਹਾਡੇ ਨਾਲ ਆ।
ਸਾਡਾ ਸਾਰਾ ਕੁਝ ਖਤਮ ਕਰਤਾ ਜੀ ਉਹਨਾਂ ਨੇ, ਸਾਰਾ ਕੁਝ ਖਤਮ ਕਰਤਾ ਜੀ।
ਅਸੀਂ ਸਿਰਫ ਇੱਕ ਕਿਸੇ ਦੇ ਸਿਰਫ ਸਿਰਫ ਇੱਕ
ਸਾਨੂੰ ਟਾਈਮ ਦੇਣ, ਸਾਨੂੰ ਮੈਡਮ ਟਾਈਮ ਦੇਣ।
ਸਿਰਫ ਅਸੀਂ ਇੱਕ ਹੀ ਸਜ਼ਾ ਦੀ ਮੰਗ ਕਰਦੇ ਆ। ਸਾਡੇ ਦੋ ਕਤਲ ਹੋਏ ਨੇ, ਇੱਕ ਨਹੀਂ ਦੋ ਹੋਏ ਨੇ, ਦੋਵੇਂ ਬੰਦੇ ਮਰ ਗਏ ਨੇ। ਅਸੀਂ ਚਾਹੁੰਦੇ ਆ ਕਿ ਉਸ ਬੰਦੇ ਨੂੰ ਸਿਰਫ ਫਾਂਸੀ ਤੇ ਸਿਰਫ ਫਾਂਸੀ ਤੇ ਸਿਰਫ ਫਾਂਸੀ ਹੋਵੇ, ਬਸ।
ਫਾਂਸੀ ਦੀ ਸਜ਼ਾ ਹੋਵੇ, ਫਾਂਸੀ ਦੀ ਸਜ਼ਾ ਹੋਵੇ, ਫਾਂਸੀ।
ਉੱਥੇ ਹੀ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਅਧਿਕਾਰੀ ਮੈਡਮ ਅਮਨਜੋਤ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਲੜਕੇ ਗੌਰਵਪ੍ਰੀਤ ਦੀ ਮੌਤ ਤੋਂ ਬਾਅਦ ਉਹਨਾਂ ਦੇ ਵੱਲੋਂ ਦੋਸ਼ੀਆਂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਜਲਦ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਇਹਨਾਂ ਦਾ ਲੜਕਾ ਸੀ ਗੌਰਵਪ੍ਰੀਤ, ਜਿਹਦੀ ਅੱਜ ਡੈਥ ਹੋ ਗਈ ਆ ਤੇ ਜਿਹਦਾ ਕਰਕੇ ਚਲੋ ਵੇਖੋ ਜੀ, ਪਰਿਵਾਰ ਨਾਲ ਸਾਨੂੰ ਦਿਲੋਂ ਅਫਸੋਸ ਆ। ਬਹੁਤ ਇਮੋਸ਼ਨਲੀ ਇਹ ਸਾਡੇ ਕੋਲ ਆਏ ਆ। ਅਸੀਂ 100% ਇਹਨਾਂ ਦੇ ਨਾਲ ਆ।
ਤੇ ਕੀ ਕਿਹਾ ਜਾ ਰਿਹਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ?
ਪਰਿਵਾਰਕ ਮੈਂਬਰ ਕੋਈ ਨਹੀਂ, ਇਹ ਕਹਿ ਰਹੇ ਆ ਵੀ ਜਿਹੜੇ ਇਹਨਾਂ ਦੇ ਨਾਮ ਲਿਖਵਾਏ ਸੀ ਤੇ ਉਹਨਾਂ ਤੇ ਰੇਡ ਵਗੈਰਾ ਕਰੋ, ਜੋ ਅਸੀਂ ਕਰ ਰਹੇ ਹਾਂ।
ਹਾਂਜੀ ਹਾਂਜੀ
ਫੈਮਿਲੀ ਪਰਿਵਾਰਕ ਮੈਂਬਰ ਜਿਹੜੇ ਘਰੋਂ ਭੱਜੇ ਹੋਏ ਆ, ਉਹਨਾਂ ਨੂੰ ਜਿਹੜੀ ਆ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਹੁਤ ਜਲਦੀ।
ਹਾਂਜੀ, ਜਲਦ ਗ੍ਰਿਫਤਾਰ ਕੀਤੇ ਜਾਣਗੇ ਜੀ?
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।